ਦੋ ਕੁੜੀਆਂ 3 ਵੀ ਦੂਜੀ ਕੁੜੀ ਦਾ ਰਿਸ਼ਤਾ ਲਾਓ ਉਹਦੇ ਦੋ ਵਿਆਹ ਹੋਏ ਹੋਏ ਨੇ ਹੁਣ ਇਹਨਾਂ ਨੂੰ ਧਮਕੀ ਦੇ ਗਿਆ ਮੈਨੂੰ ਵੀ ਧਮਕੀ ਦੇ ਕੇ ਗਿਆ ਕਹਿੰਦਾ ਵੀ ਵਿਚੋਲੇ ਨੂੰ ਵੀ ਗੋਲੀ ਮਾਰਨੀ ਮਾਰਨੀ ਮੱਖਣ ਸਿੰਘ ਆ ਜੀ ਪਿੰਡ ਜੀ ਰੌਂਗਵਾਲ ਜੀ ਜੀ 23 ਸਾਲ ਪਿਉ ਹੈ ਜਗਪਾਲ ਸਿੰਘ ਨੌਂ ਜੀ ਦਾ ਕੀ ਕੰਮ ਕਰਦਾ ਕੌਡੀ ਛੇੜਦਾ ਜੀ ਇਹੀ ਬਸ ਮੇਰੇ ਕੋਲ ਮਨ ਨਾਲ ਥੋੜਾ ਜਿਹਾ ਬਸ ਆਪੇ ਚ ਘੱਟ ਉਹ ਕਰਦੇ ਸੀਗੇ ਉਹ ਕਹਿੰਦਾ ਵੀ ਦੂਜੀ ਕੁੜੀ ਦਾ ਰਿਸ਼ਤਾ ਲਾਓ ਦੋ ਕੁੜੀਆਂ ții ਦੋ ਕੁੜੀਆਂ ții ਵੀ ਦੂਜੀ ਕੁੜੀ ਦਾ ਰਿਸ਼ਤਾ ਲਾਓ ਉਹਦੇ ਦੋ ਵਿਆਹ ਹੋਏ ਹੋਏ ਨੇ ਉਹ ਜਾਤ ਹੋਰ ਦੀ ਅਸੀਂ ਨਹੀਂ ਉਹਦਾ ਲੈਤਾ ਰਿਖਤਾ ਬਸ ਉਹ ਗੱਲ ਤੋਂ ਤਕਰਾਰ ਕਰਦੇ ਕਰਦੇ ਕੱਲ ਉਹਨੇ ਆ ਕੇ ਬੰਦੇ ਨੇ ਗੋਲੀ ਮਾਰ ਦਿੱਤੀ ਕਿੱਥੇ ਮਾਰੀ ਖੇਤ ਆ ਰਹੇ ਨੇ ਜੀ ਆਪਾਂ ਇੱਕ ਚ ਮਾਰੀ ਸਾਰੇ ਘਰੇ ਹਾਂਜੀ ਘਰੇ ਅੰਦਰ ਮਾਰੀ ਕਰ ਹੋਰ ਕੋ ਗੰਗੋਂ ਸੀ ਤੂੰ ਅਸੀਂ ਤਾਂ ਇਹ ਮੈਂ ਬੱਕਰੀਆਂ ਲੈ ਕੇ ਗਿਆ ਹੋਇਆ ਤੀਜੇ ਘਰੇ ਇੱਕ ਮੇਰੇ ਘਰ ਵਾਲੀ ਤੀ ਤੇ ਇੱਕ ਮੇਰਾ ਮੁੰਡਾ ਤੇ ਉਹ ਦੂਜਾ ਹੈਗਾ ਤੀਗਾ ਉਹ ਅੰਦਰ ਚਾਹ ਪੀ ਜਾਂਦਾ ਤੀ ਕਿ ਉਹਨੇ ਆ ਕੇ ਬਾਹਰ ਚ ਹਾਕ ਮਾਰੀ ਐ ਆਪਦੀ ਕੁੜੀ ਨੂੰ ਉਹ ਪਿੰਦਰ ਰੱਬੇ ਨੂੰ ਫੋਨ ਕਰਕੇ ਸੱਦਿਆਗਾ ਬਸ ਜਦੋਂ ਹਾਕ ਮਾਰੀ ਉਹ ਦੀ ਬਾਹਰ ਆ ਗਈ ਉਹ ਮੇਰੇ ਘਰ ਵਾਲੀ ਪੁੱਠਾ ਸਿੱਧਾ ਬੋਲਣ ਲੱਗਦੀ ਜਦੋਂ ਉਹ ਜਦੋਂ ਮੇਰੇ ਮੁੰਡੇ ਨੇ ਛੋਟੇ ਨੇ ਕਹਿਤਾ ਜੋ ਕਾਲ ਨੇ ਵੀ ਤੂੰ ਮੇਰੀ ਮਾਂ ਨੂੰ ਕੰਮ ਬੋਲਦੀ ਐ ਉਹ ਬਸ ਉਹਨੇ ਚੱਕ ਕੇ ਬਦੰਦਰ ਨੇ ਤੇ ਮੌਕੇ ਤੋਂ ਫਰਾਰ ਹੋ ਗਏ ਫਿਰ ਹਾਂਜੀ ਗੱਡੀ ਲੈ ਕੇ ਭੱਜ ਗਏ ਪਰਿਵਾਰ ਦੇ ਵਿੱਚ ਹੋਰ ਕੌਣ-ਕੌਣ ਹੈ ਇੱਕ ਬੇਟਾ ਜੀ ਤੇ ਮਾਂ ਆਂਦੇ ਕੀ ਚਾਹਨੇ ਭਾਈਆਂ ਸਾਫ਼ ਹੋਣਾ ਚਾਹੀਦਾ ਜੀ ਅਸਾ ਆਪਣਾ ਇੱਥੇ ਬੋਲੋ ਕਿੰਦਾ ਦੀ ਕਾਰਵਾਈ ਚੱਲ ਰਹੀ ਹੈ ਬਾਜ ਜੀ ਅਜੇ ਕੋਈ ਕਾਰਵਾਈ ਨਹੀਂ ਹੋਈ ਹੈਗੀ ਬਾਅਦ ਨੂੰ ਨਾਂ ਦੇਖ ਲੈ ਅਜੇ ਕੋਈ ਕਾਰਵਾਈ ਦੇ ਬਿਆਨ ਹੋ ਗਏ ਹਾਂਜੀ ਬਿਆਨ ਹੋ ਗਏ ਜਸਵੀਰ ਸਿੰਘ ਉਮਰ ਜੀ ਉਮਰ 29 ਸਾਲ ਦੀ ਕਹਿਣਾ ਚਾਹੁੰਦੇ ਹਾਂ ਕਿ ਜਿੱਦਾਂ ਦੀ ਘਟਨਾ ਹੋਈ ਹੈ ਤੁਹਾਡੇ ਕੀ ਲੱਗਦੇ ਸੀ ਮੇਰਾ ਬ੍ਰਦਰ ਮੈਂ ਰਿਸ਼ਤਾ ਮੈਂ ਕਰਾਇਆ ਸੀ ਇਹ ਗੱਲ ਕੀ ਹੋਈ ਹੈ ਜੀ ਦੇਖੋ ਕੁੜੀਆਂ ਨੂੰ ਲੈਣ ਆਏ ਸੀ ਇਹਨਾਂ ਨੇ ਆਖਿਆ ਵੀ ਕੁੜੀਆ ਵੀ ਬਿਮਾਰ ਆ ਵੀ ਕੱਲ ਨੂੰ ਲੈ ਗਈ ਤੇ ਉਹਨਾਂ ਨੇ ਸੁਣੀ ਨਹੀਂ ਜਦੋਂ ਬਾਅਦ ਵਿੱਚ ਮੇਰੇ ਕੋਲੇ ਫੋਨ ਗਿਆ ਵੀ ਉਹ ਤਾਂ ਕਹਿੰਦੇ ਐ ਕਰਕੇ ਐ ਕਰਕੇ ਅਸੀਂ ਗਏ ਵੀ ਰੌਲਾ ਵੀ ਪਾਇਆ ਵੀ ਇਹ ਤਾਂ ਗੱਲ ਆ ਹੋ ਨਹੀਂ ਸਕਦੀ ਜਦੋਂ ਅਸੀਂ ਜਾਂਦੇ ਨੂੰ ਗਏ ਜੀ ਮੇਰੇ ਜਾਂਦੇ ਨੂੰ ਅਸੀਂ ਚੱਕ ਲਈ ਸੀ ਗਏ ਵੀ ਬਹੁਤ ਮਾੜਾ ਕਰਕੇ ਕੋਈ ਐਡੀ ਬੈਂਸ਼ ਹੀ ਨਹੀਂ ਸੀ ਬੱਚੇ ਦੀ ਉਹਦੀ ਕਬੱਡੀ ਦਾ ਖਿਡਾਰੀ ਤੇ ਇੰਨਾ ਨਰਮ ਮੁੰਡਾ ਸੀ ਆਪਦਾ ਕਾਰੋਬਾਰ ਕਰਕੇ ਵੇਲਡ ਦਾ ਕੰਮ ਕਰਦਾ ਹੀ ਮਿਹਨਤ ਮਿਹਨਤਦਾਰੀ ਕੀਤਾ ਜਾਨੀ ਕਿ ਲੜਾਈ ਵਾਲਾ ਤਾਂ ਉਹਦਾ ਕਿਸੇ ਨਾਲ ਹੈ ਹੀ ਨਹੀਂ ਕਿਹੜੇ ਬੰਦੇ ਨੇ ਅੰਜਾਮ ਦਿੱਤਾ ਵਾਰ ਦਾ ਨਾਮ ਕੀ ਆਉਂਦਾ ਉਹਨਾਂ ਦਾ ਉਹਨਾਂ ਦਾ ਨਾਂ ਉਹ ਤਾਂ ਚਮਕੌਰ ਸਿੰਘ ਕਹਿੰਦੇ ਨੇ ਪਿੰਡ 'ਚ ਉੱਥੇ ਕਹਿੰਦੇ ਨੇ ਭੂਟਾ ਉਹ ਕਿਹੜੇ ਪਿੰਡ ਦੇ ਨੇ ਚੀਮਿਆਂ ਮੈਂ ਰਿਸ਼ਤਾ ਕਰਾਇਆ ਸੀ ਰਿਸ਼ਤਾ ਹਾਂਜੀ ਮੈਂ ਰਿਸ਼ਤਾ ਕਰਾਇਆ ਇਹ ਕੁੜੀਆ ਬੇਸੀ ਜੀ ਇਹ ਕੁੜੀਆ ਨੂੰ ਲੈ ਕੇ ਸੰਗਰੂਰ ਆਏ ਹੋਏ ਸੀ ਸ਼ੀਸ਼ੂ ਕੇਰੀਆ ਤੇ ਉਹਨਾਂ ਦੇ ਬੇਟੇ ਨੇ ਜਿਹੜੇ ਤੇ ਗੋਲੀ ਵੱਜੀ ਜੀ ਉਹਨੇ ਸਵੇਰੇ ਮੈਨੂੰ ਪੁੱਛਿਆ ਵੀ ਇਹ ਕਹਿੰਦਾ ਵੀ ਡਾਕਟਰ ਕਿਹੜਾ ਵਧੀਆ ਮਾਹ ਜੀ ਐਂ ਕਰਕੇ ਸ਼ੀਸ਼ੂ ਕੇਰੀਆ ਦੇ ਭਾਈ ਮੇਰੇ ਤਾਂ ਬੱਚੇ ਠੀਕ ਹੁੰਦੇ ਰਹੇ ਨੇ ਵੀ ਤੂੰ ਉੱਥੇ ਲੈ ਜਾ ਉਹ ਬੇਟਾ ਇੱਥੇ ਲੈ ਕੇ ਆਇਆ ਸੀ ਮੈਨੂੰ ਪਤਾ ਨਹੀਂ ਕੁੜੀਆ ਨੇ ਫੋਨ ਕਰਿਆ ਹੋਊ ਜੀ ਦੇਖੋ ਕੋਲੇ ਨਹੀਂ ਸੀ ਤਾਂ ਵੀ ਮੈਨੂੰ ਲੈ ਜਾ ਆ ਕੇ ਉਧਰ ਉਹ ਬੱਚੇ ਨੂੰ ਫੋਨ ਕਰਕੇ ਬੁਲਾਇਆ ਉਹ ਦੂਜੀ ਬੇਟੀ ਦਾ ਰਿਸ਼ਤਾ ਕਹਿੰਦੇ ਸੀ ਉਹ ਕਹਿੰਦਾ ਵੀ ਮੈਂ ਲੈਦਾ ਨਹੀਂ ਕਿਉਂਕਿ ਆਹ ਸਤੀ ਜਨਾਨੀ ਜਿਹੜੀ ਉਹਦੇ ਘਰ ਦੇਦੀ ਉਹਦਾ ਮੈਰਿਜ ਉਹ ਦੁਬਾਰੇ ਹੋਈ ਸੀ ਹੁਣ ਇਹਨਾਂ ਨੇ ਧਮਕੀ ਦੇ ਗਿਆ ਮੈਨੂੰ ਵੀ ਧਮਕੀ ਦੇ ਕੇ ਗਿਆ ਕਹਿੰਦਾ ਵੀ ਵਿਚੋਲੇ ਨੂੰ ਵੀ ਗੋਲੀ ਮਾਰਨੀ ਮਾਰਨੀ ਇਹ ਐਸਾ ਜਸਵੀਰ ਸਿੰਘ ਥਾਣਾ ਲਖਵਾਲੀ ਕੀ ਘਟਨਾ ਹੋਈ ਹੈ ਸਰ ਇਹ ਸਰ ਕੱਲ ਸਾਨੂੰ ਕੋਈ 4:3 ਦੇ ਕਰੀਬ ਇਨਫਾਰਮੇਸ਼ਨ ਮਿਲੀ ਸੀ ਕਿ ਜਪਾਲ ਸਿੰਘ ਔਰ ਫਕਾਲਾ ਸਾਨੂੰ ਤੋਂ ਮੱਖਣ ਸਿੰਘ ਦੀ ਮੰਦਿਰ ਕਲਾਂ ਰੋਡ ਵਾਸੀ ਲੰਗੋਵਾਲ ਦੀ ਗਨ ਸ਼ਾਟ ਨਾਲ ਡੈਥ ਹੋ ਗਈ ਫਿਰ ਉਹ ਤੋਂ ਬਾਅਦ ਉਹਦਾ ਮਿਰਤਕ ਦਾ ਪਿਤਾ ਮੱਖਣ ਸਿੰਘ ਨੇ ਆ ਕੇ ਐਸ ਐਚਓ ਸਾਹਿਬ ਕੋਲੇ ਇੰਸਪੈਕਟਰ ਜਤਿੰਦਰਪਾਲ ਜੀ ਕੋਲੇ ਮੁੱਖ ਅਫਸਰ ਥਾਣਾ ਲੰਗੋਵਾਲੇ ਸਟੇਟਮੈਂਟ ਲਖਾਈ ਇਹ ਇਹ ਜਿਹੜਾ ਮੱਖਣ ਸਿੰਘ ਦਾ ਵੱਡਾ ਲੜਕਾ ਹੈ ਚਮਕੌਰ ਸਿੰਘ ਜੀ ਉਹ ਇੱਥੇ ਚੀਮਾ ਵਿਖੇ ਵੇਚਿਆ ਹੋਇਆ ਸੀ ਉਹਨਾਂ ਦਾ ਕਿਤੇ ਘਰੇਲੂ ਆਪਦੇ ਘਰ ਵਾਲੀ ਨਾਲ ਕੋਈ ਤੁਤੁਮ ਐਵੇਂ ਪਰਿਵਾਰ ਦਾ ਆਪਸ ਦੇ ਵਿੱਚ ਹੋ ਗਿਆ ਉਹਨੇ ਕੁੜੀ ਨੇ ਆਪਦੇ ਫਾਦਰ ਨੂੰ ਫੋਨ ਕਰਤਾ ਉਹਦਾ ਫਾਦਰ ਸੌਰਮਖ ਸਿੰਘ ਆ ਗਿਆ ਉਹਦੇ ਘਰ ਵਾਲੀ ਚਮਕੌਰ ਸਿੰਘ ਸ਼ਰਮਕ ਸਿੰਘ ਸ਼ਰਮਕ ਸਿੰਘ ਉਹਦੇ ਘਰ ਵਾਲੀ ਮਨਦੀਪ ਕੌਰ ਉਹ ਦੋਨੇ ਗੱਡੀ ਲੈ ਕੇ ਇਹਨਾਂ ਦੇ ਘਰ ਆ ਗਏ ਉਹ ਕੁੜੀ ਨੂੰ ਲੈਣ ਵਾਸਤੇ ਉੱਥੇ ਆ ਕੇ ਇਹਨਾਂ ਦੀ ਪਰਿਵਾਰ ਦੇ ਵਿੱਚ ਫੇਰ ਡਿਸਪਿਊਟ ਹੋ ਗਿਆ ਤੁ ਤੁਮ ਐਵੇਂ ਹੋ ਗਈ ਕਿਸੇ ਗੱਲੋਂ ਉਸ ਤੋਂ ਬਾਅਦ ਇਹ ਜਿਹੜਾ ਚਮਕੌਰ ਸਿੰਘ ਦਾ ਭਰਾ ਸੀ ਜਗਪਾਲ ਸਿੰਘ ਤੇ ਇਹ ਦਾ ਇਹ ਜਿਹੜੇ ਇਹਨੇ ਸ਼ਰਮਕ ਸਿੰਘ ਆਪਣੇ ਚੀਮਬਾਸੀ ਚੀਮਾ ਇਹਨੇ ਉਹਦੇ ਗੈਨ ਸ਼ਾਟ ਦੇ ਉਹਦੇ ਫਾਇਰ ਇੱਕ ਸੱਜੀ ਕੁਣੀ ਦੇ ਵਿੱਚ ਮਾਰਿਆ ਦੂਜਾ ਉਹਦੇ ਖੱਬੇ ਪਾਸੇ ਛਾਤੀ ਦੇ ਵਿੱਚ ਮਾਰਿਆ ਜਿਹੜਾ ਦੀਪਾਲ ਸਿੰਘ ਹੈ ਪੁਰਪਕਾਲਾ ਇਹਦੀ ਮੌਕੇ ਤੇ ਅੱਡ ਦੀ ਸਪੌਟ ਅੱਥੋਂ ਕਿਸ ਤਰ੍ਹਾਂ ਦੀ ਕਾਰਵਾਈ ਹੋਈ ਹੈ ਕਿੰਨੇ ਜਾਣੇ ਤੀ ਜੀ ਕਾਰਵਾਈ ਜੀ ਮਕਦਮਾ ਨੰਬਰ 151 ਅੰਡਰ ਸੈਕਸ਼ਨ 103 100 ਕਾਰ ਜਮਨ ਜੀ ਕਾਰਟ ਜਮਨ 2 VN S 25 27 54 59 ਉਹ ਥਾਣਾ ਲੌਂਗੜ ਮਕਦਮਾ ਦਰਜ ਕਰ ਲਿਆ ਜੀ ਦੋਸ਼ੀ ਦੇ ਘਰ ਰੇਡ ਕੀਤੀ ਦੋਸ਼ੀ ਭੱਜਿਆ ਹੋਇਆ ਉਹਨਾਂ ਐਸਐਚਓ ਸਾਹਿਬ ਪੋਸਟਮਾਰਟਮ ਕਰਵਾ ਰਹੇ ਨੇ ਇਹ ਤੋਂ ਬਾਅਦ ਉਹ ਵੱਖ-ਵੱਖ ਟੀਮਾਂ ਫੜਾ ਦੇਣਗੇ ਜਲਦੀ ਗ੍ਰਿਫਤਾਰ ਕਰਨਾ